ਦਾਸ ਜਿਨ੍ਹਾਂ ਕੋਲ ਗੁਰਬਾਣੀ ਵਿਆਕਰਣ ਪੜ੍ਹਦਾ ਰਿਹਾ ਨਾ, ਉਹ ਥੋੜ੍ਹੀ ਜਿਹੀ ਹਿਕਮਤ ਦਾ ਕੰਮ ਵੀ ਕਰਦੇ ਸਨ, ਵੈਦ ਵੀ ਸਨ, ਕੁਛ ਜੜੀ ਬੂਟੀਆਂ ਦਾ ਵੀ ਗਿਆਨ ਸੀ। ਚੰਗੀ ਤਰ੍ਹਾਂ ਯਾਦ ਹੈ ਮੈਨੂੰ, ਕਹਿੰਦੇ ਸਨ ਕੁਝ ਸਿੱਖ ਲੈ ਤੂੰ ਵੀ। ਮੈਂ ਕਿਹਾ ਮੇਰਾ ਇਸੇ ਸ਼ੌਕ ਨਹੀਂ, ਗੁਰਬਾਣੀ ਵਿਆਕਰਣ ਪੜ੍ਹਨਾ। ਕਹਿਣ ਲੱਗੇ ਨਹੀਂ, ਆਪਣੇ ਵਾਸਤੇ ਕੋਈ ਹੋਰ ਮਜਬੂਰ ਆ ਜਾਂਦਾ ਹੈ। ਮੈਂ ਕਿਹਾ ਮੈਂ ਇਸੇ ਸਿਰ ਖਪਾਈ ਨਹੀਂ ਕਰਨੀ। ਉਹਦੇ ਸੰਖੀਆ ਵੀ ਮਿਲਾਉਣਾ ਪੈਂਦਾ ਸੀ, ਹੋਰ ਸੰਖੀਆ ਮਾਰਨਾ ਵੀ ਪੈਂਦਾ ਸੀ, ਰਤੀਆਂ ਮਾਰਨੀਆਂ ਪੈਂਦੀਆਂ, ਪਾਪ ਲੱਗੇ ਰਹਿੰਦੇ ਸਨ। ਮੈਂ ਕਿਹਾ ਇਹ ਝਮੇਲਾ ਮੇਰੇ ਕੋਲ ਨਹੀਂ ਆਉਂਦਾ, ਆਪਾਂ ਗੁਰਬਾਣੀ ਵਾਲੇ ਪਾਸੇ। ਹਕੀਮ ਸਨ, ਗੁਰਬਾਣੀ ਦੇ ਮਹਾਪੰਡਤ ਸਨ, ਪਰ ਵੈਦ ਵੀ ਸਨ, ਸ਼ੌਕ ਸੀ ਉਹਨਾਂ ਨੂੰ। ਪਰ ਮੈਂ ਦੇਖ ਕੇ ਹੈਰਾਨ ਹੋ ਜਾਂਦਾ ਸੀ, ਕਿਸੇ ਨੂੰ ਦਵਾਈ ਦਿੰਦੇ ਸਨ, ਕਿਸੇ ਨੂੰ ਬਿਲਕੁਲ ਨਾ ਕਰ ਦਿੰਦੇ ਸਨ। ਕੋਰਾ ਹੀ ਨਾ, ਚਾਹੇ ਉਹ ਤਰਲੇ ਵੀ ਲਵੇ, ਨਹੀਂ ਦਿੰਦੇ ਸਨ, ਕਿਉਂਕਿ ਦਿੰਦੇ ਫ੍ਰੀ ਸਨ, ਪਰ ਕਿਸੇ ਨੂੰ ਬਿਲਕੁਲ ਨਾ ਕਰ ਦਿੰਦੇ ਸਨ। ਮੇਰੇ ਕੋਲ ਰਹੀ ਨਹੀਂ ਗੱਲ, ਕਹਿ ਦਿੱਤਾ ਮੈਂ। ਮੈਂ ਕਿਹਾ ਸਮਝ ਨਹੀਂ ਆਈ, ਤੁਸੀਂ ਕਿਉਂ ਵਿਤਕਰਾ ਰੱਖਦੇ ਹੋ? ਤੁਸੀਂ ਸੰਤ ਮਹਾਂਪੁਰਸ਼, ਭੇਦਭਾਵ ਰੱਖਦੇ ਹੋ, ਕਿਸੇ ਨੂੰ ਦਿੰਦੇ ਹੋ, ਕਿਸੇ ਨੂੰ ਨਹੀਂ ਦਿੰਦੇ। ਉਹ ਵੀ ਵਿਚਾਰਾ ਆਇਆ, ਕਹਿੰਦਾ ਮੈਂ ਉਸ ਨੂੰ ਦਿੰਦਾ ਜਿਹੜਾ ਆਹਾਰਕ ਰੋਗੀ ਹੈ, ਵਿਵਹਾਰਕ ਰੋਗੀ ਹੈ, ਕਰਮ ਰੋਗੀ ਨੂੰ ਨਹੀਂ ਦਿੰਦਾ, ਮੇਰੀ ਦਵਾਈ ਨਾਲ ਨਹੀਂ ਠੀਕ ਹੋਇਆ, ਨਹੀਂ ਠੀਕ, ਤੂੰ ਨਹੀਂ ਸਮਝਦਾ। ਮੈਂ ਕਿਹਾ ਸਮਝ ਤੁਹਾਨੂੰ ਆ ਜਾਂਦੀ ਹੈ, ਕਰਮ ਰੋਗੀ? ਕਹਿੰਦਾ ਹਾਂ। ਇਹ ਉਹਨਾਂ ਦੇ ਦੇਖਣ ਦਾ ਢੰਗ ਸੀ, ਉਹ ਉਹਨਾਂ ਦੀ ਸੋਚ ਸੀ, ਕੁਝ ਗਹਿਰੀ ਦ੍ਰਿਸ਼ਟ ਸੀ। ਇਹ ਕਰਮ ਰੋਗ ਹੈ, ਨਹੀਂ ਠੀਕ ਹੋਏਗਾ। ਸੈਂਕੜੇ ਹਕੀਮਾਂ ਕੋਲ ਚਲਾ ਜਾਏ, ਸੈਂਕੜੇ ਡਾਕਟਰਾਂ ਕੋਲ ਚਲਾ ਜਾਏ। ਔਰ ਉਹਨਾਂ ਨੇ ਇਹ ਪੰਕਤੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਮੈਨੂੰ ਸੁਣਾਈ, ਗਾਲਬਨ ਗੌੜੀ ਰਾਗ ਦੇ ਚ ਹੈ, ਅਸਾਧ ਰੋਗ ਉਪਜਿਓ ਤਨ ਭੀਤਰ, ਟਰਤ ਨਾ ਕਾਹੂੰ। ਐਸਾ ਅਸਾਧ ਰੋਗ ਪੈਦਾ ਹੋਇਆ, ਲੱਖ ਔਸ਼ਧੀਆਂ ਕਰ ਲੈ, ਲੱਖ ਵੈਦਾਂ ਕੋਲ ਚਲਾ ਜਾ, ਨਹੀਂ ਠੀਕ ਹੋਏਗਾ। ਫਿਰ ਮੈਂ ਆਪਣੀ ਜ਼ਿੰਦਗੀ 'ਚ ਦੇਖੇ ਨੇ ਉਹ ਰੋਗੀ ਨਹੀਂ ਠੀਕ ਹੁੰਦਾ। ਲੱਖਾਂ ਜਹਾਂ ਤੇ ਟੱਕਰਾਂ ਮਾਰਦੇ ਨੇ, ਲੱਖਾਂ ਰੁਪਏ ਖਰਚ ਵੀ ਕਰਦੇ ਨੇ, ਨਹੀਂ ਠੀਕ ਹੁੰਦੇ। ਔਰ ਇਸ ਤਰ੍ਹਾਂ ਦੇ ਇੱਕ ਨਹੀਂ, ਬੇਸ਼ਤਰ ਮੇਰੇ ਸਾਹਮਣੇ ਨੇ।
ਬਹੁਤਿਆਂ ਨੂੰ ਮੈਂ ਦੇਖਿਆ, ਬਹੁਤੇ ਨਿਕਟਵਰਤੀ ਸਨ। ਅਸਾਧ ਅਸਾਧ ਰੋਗ ਉਪਜਿਓ ਤਨ ਭੀਤਰ, ਟਰਤ ਨਾ ਕਾਹੂੰ ਟਰੇ। ਇਹ ਕਿਉਂ ਪੈਦਾ ਹੋ ਜਾਂਦਾ ਹੈ ਅਸਾਧ ਰੋਗ? ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ। ਸੱਚ ਨੂੰ ਭੁਲਾਇਆ ਤਾਂ ਫਿਰ ਝੂਠ ਦੇ ਚ ਜੀਵਦਾ ਹੋਵੇਗਾ। ਗੁਣਾਂ ਦੇ ਸਾਗਰ ਨੂੰ ਭੁਲਾਇਆ ਤੇ ਔਗਣਾਂ ਦੇ ਚ ਜੀਵਦਾ ਹੋਵੇਗਾ। ਲੰਬੇ ਸਮੇਂ ਤੱਕ ਜੀਵਦਾ ਰਿਹਾ ਤਾਂ ਅਸਾਧ ਰੋਗ ਪੈਦਾ ਹੋ ਜਾਏਗਾ। ਇਹ ਵੀ ਮੈਂ ਅਰਜ਼ ਕਰ ਦੇਣਾ, ਐਵੇਂ ਨਹੀਂ ਕਹਿ ਦਿੱਤਾ ਗੁਰੂ ਅਰਜਨ ਦੇਵ ਜੀ ਨੇ ਬਾਰਾਂ ਮਾਹ ਦੇ ਚ ਵੀ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ। ਬੇਸ਼ੁਮਾਰ ਰੋਗ ਪੈਦਾ ਹੋਣਗੇ, ਪਹਿਲੇ ਆਹਾਰਕ, ਵਿਵਹਾਰਕ, ਫਿਰ ਕਿਸੇ ਦਿਨ ਕਰਮ ਰੋਗ ਪੈਦਾ ਹੋ ਜਾਏਗਾ ਜਿਸ ਦਾ ਕੋਈ ਇਲਾਜ ਨਹੀਂ, ਕਤਈ ਇਲਾਜ ਨਹੀਂ, ਉਸ ਦੇ ਚ ਜੀਵਣਾ ਪਏਗਾ। ਤਾਂ ਮੈਂ ਅਰਜ਼ ਕਰਾਂ, ਹਰ ਪਾਸੇ ਮਨੁੱਖ ਦੀ ਸੁੱਖ ਦੀ ਤਲਾਸ਼ ਹੈ। ਅਸਾਧ ਰੋਗ ਦੇ ਚ ਫਸ ਗਿਆ, ਫਿਰ ਬੰਦਾ ਕਹਿੰਦਾ ਦਿਲੋਂ ਮੌਤ ਹੀ ਆ ਜਾਏ। ਯਕੀਨ ਜਾਣੋ ਮੈਂ ਸੁਣਿਆ, ਮੈਨੂੰ ਤੇ ਇੱਕ ਨੇ ਕਿਹਾ, ਗਿਆਨੀ ਜੀ ਅਰਦਾਸ ਕਰੋ ਦਿੱਲੀ ਵਿੱਚ। ਮੈਂ ਕੀ ਅਰਦਾਸ ਕਰੀਏ? ਮੌਤ ਆ ਜਾਏ, ਇਸ ਰੋਗ ਵਿੱਚ ਮੈਂ ਨਹੀਂ ਜੀਵਣਾ ਚਾਹੁੰਦਾ, ਸਾਰੀ ਜ਼ਿੰਦਗੀ ਮੈਂ ਇਸ ਰੋਗ ਦੇ ਵਿੱਚ ਨਹੀਂ ਜੀਵਣਾ ਚਾਹੁੰਦਾ। ਤਨ ਤੋਂ ਦੁੱਖ ਮਿਲ ਰਿਹਾ ਹੈ, ਪੀੜਾ ਮਿਲ ਰਹੀ ਹੈ ਰੋਜ਼-ਰੋਜ਼। ਮਨੁੱਖ ਇਸ ਤਨ ਨੂੰ ਵੀ ਤਿਆਗਣ ਦੀ ਸੋਚ ਲੈਂਦਾ, ਕਈ ਖੁਦਕਸ਼ੀ ਵੀ ਕਰ ਲੈਂਦੇ ਨੇ, ਆਤਮ ਹੱਤਿਆ ਵੀ ਕਰ ਲੈਂਦੇ ਕਰ ਲੈਂਦੇ ਨੇ, ਸੁਸਾਈਡ ਵੀ ਕਰ ਲੈਂਦੇ ਨੇ। ਹੁਣ ਹੈਰਾਨਗੀ, ਕੋਈ ਮਿੱਤਰ ਦਾ ਤਿਆਗੀ, ਕੋਈ ਪੁੱਤਰ ਦਾ ਤਿਆਗੀ, ਕੋਈ ਪਤਨੀ ਦਾ ਤਿਆਗੀ, ਕੋਈ ਪਤੀ ਦਾ ਤਿਆਗੀ, ਇਹ ਆਪਣੀ ਜ਼ਿੰਦਗੀ ਦਾ ਤਿਆਗੀ। ਦਰਅਸਲ ਇਹ ਦੁੱਖ ਦਾ ਤਿਆਗ ਹੈ। ਮੈਂ ਫਿਰ ਦੁਹਰਾਵਾਂ, ਮਨੁੱਖ ਨੂੰ ਮਿੱਤਰ ਨਹੀਂ ਚਾਹੀਦਾ, ਸੁੱਖ ਚਾਹੀਦਾ। ਮਨੁੱਖ ਨੂੰ ਭਰਾ ਨਹੀਂ ਚਾਹੀਦਾ, ਸੁੱਖ ਚਾਹੀਦਾ। ਮਨੁੱਖ ਨੂੰ ਪਤਨੀ ਨਹੀਂ ਚਾਹੀਦੀ, ਸੁੱਖ ਚਾਹੀਦਾ। ਮਨੁੱਖ ਨੂੰ ਪਤੀ ਨਹੀਂ ਚਾਹੀਦਾ, ਸੁੱਖ ਚਾਹੀਦਾ। ਮਨੁੱਖ ਨੂੰ ਇਹ ਜ਼ਿੰਦਗੀ ਵੀ ਨਹੀਂ ਚਾਹੀਦੀ, ਸੁੱਖ ਚਾਹੀਦਾ। ਪੀੜਾ ਮਿਲੇ, ਰੋਜ਼-ਰੋਜ਼ ਦੁੱਖ ਮਿਲੇ, ਯਕੀਨ ਜਾਣੋ ਤਿਆਗਦਿਆਂ ਦੇਰ ਨਹੀਂ ਲੱਗੇਗੀ। ਦੋਸਤੀ ਦੁਸ਼ਮਣੀ 'ਚ ਬਦਲ ਜਾਏਗੀ, ਰਿਸ਼ਤਿਆਂ 'ਚ ਦਰਾੜ ਪੈਦਾ ਹੋ ਜਾਏਗੀ। ਔਰ ਲਗਾਤਾਰ ਪੀੜਾ ਦੇ 'ਚ ਰਹਿ ਰਿਹਾ ਹੈ ਤੇ ਆਤਮ ਹੱਤਿਆ ਦੀ ਵੀ ਸੋਚੇਗਾ, ਭਾਵੇਂ ਨਾ ਕਰੇ, ਆਤਮ ਹੱਤਿਆ ਦੀ ਵੀ ਸੋਚੇਗਾ। ਸਾਰੀ ਦੁਨੀਆ 'ਚ ਲੋਕੀ ਖੁਦਕਸ਼ੀ ਕਰਦੇ ਨੇ, ਆਤਮ ਹੱਤਿਆ ਕਰਦੇ।
ਸੁੱਖ ਦਾ ਮਾਰਗ ਕੀ ਹੈ, ਕਿੱਥੋਂ ਪ੍ਰਾਪਤ ਕਰੀਏ? ਕਿਉਂਕਿ ਜਿਸ ਜਿਸ ਦੇ ਚ ਅਸੀਂ ਸੁੱਖ ਦੀ ਕਲਪਨਾ ਕਰਦੇ ਹਾਂ, ਇੱਥੋਂ ਮਿਲੇਗਾ, ਉੱਥੋਂ ਮਿਲੇਗਾ, ਦੇਖਿਆ ਉਹ ਮਿਲ ਤੇ ਗਿਆ ਪਰ ਸੁੱਖ ਨਹੀਂ ਮਿਲਿਆ। ਜਿਸ ਦੀ ਔਲਾਦ ਨਹੀਂ, ਉਹ ਕਹਿੰਦਾ ਇੱਕ ਪੁੱਤਰ ਹੋ ਜਾਏ ਮੈਂ ਬੜਾ ਆਨੰਦਿਤ ਹੋਵਾਂਗਾ। ਪਰ ਜਿਨ੍ਹਾਂ ਦੇ ਚਾਰ ਚਾਰ ਨੇ ਉਹਨਾਂ ਨੂੰ ਆਨੰਦ ਨਹੀਂ, ਤੈਨੂੰ ਖਾਕ ਆਨੰਦ ਮਿਲਣਾ? ਕਿਹੜੇ ਚੱਕਰਾਂ 'ਚ ਪਿਆ ਤੂੰ? ਖਿਆਲ ਹੈ ਉਸਦਾ। ਜਿੰਨੇ ਚਿਰ ਮਿਲਿਆ ਨਹੀਂ, ਉਨੇ ਚਿਰ ਤੱਕ ਸੁੱਖ ਦੀ ਕਲਪਨਾ ਜੁੜੀ ਹੋਈ ਹੈ। ਮਿਲ ਗਿਆ ਸੁੱਖ ਨਹੀਂ, ਬਲਕਿ ਕਈ ਦਫਾ ਦੁੱਖ ਮਿਲਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਸੁੱਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੇ, ਦੁਆਰੇ ਦੁਆਰ ਸੁਆਨ ਜਿਉ ਡੋਲਤ, ਨੈ ਸੁਧ ਰਾਮ ਭਜਨ ਕੇ, ਮਾਨਸ ਜਨਮ ਅਕਾਰਤ ਖੋਵਤ, ਲਾਜ ਨਾ ਲੋਕ ਹਸਨ ਕੀ, ਨਾਨਕ ਹਰ ਜਸ ਕਿਉ ਨਹੀਂ ਗਾਵਤ, ਕੁਮਤ ਬਿਨਾਸੇ ਤਨ ਕੀ। ਕਿਹੜੇ ਚੱਕਰਾਂ 'ਚ ਪਿਆ? ਸੁੱਖ ਕਿਧਰੋਂ ਵੀ ਨਹੀਂ ਮਿਲੇਗਾ, ਤੇਰੀ ਲੋੜਾਂ ਦੀ ਪੂਰਤੀ ਹੋ ਸਕਦੀ। ਮਿੱਤਰ ਮਿਲ ਸਕਦਾ, ਤੇਰੀ ਲੋੜਾਂ ਦੀ ਪੂਰਤੀ ਹੋ ਸਕਦੀ ਹੈ। ਪਤਨੀ ਮਿਲ ਗਈ ਹੈ, ਪਤੀ ਮਿਲ ਗਿਆ, ਕੋਈ ਲੋੜਾਂ ਦੀ ਪੂਰਤੀ ਹੋ ਸਕਦੀ। ਪੁੱਤਰ ਮਿਲ ਗਿਆ, ਧਨ ਸੰਪਦਾ ਮਿਲ ਗਈ ਹੈ, ਲੋੜਾਂ ਦੀ ਪੂਰਤੀ ਹੋ ਸਕਦੀ ਹੈ, ਸੁੱਖ ਨਹੀਂ ਮਿਲ ਸਕਦਾ। ਨਹੀਂ ਤੇ ਹਰ ਪੁੱਤਰ ਵਾਲਾ ਸੁਖੀ ਹੋਵੇ, ਹਰ ਮਿੱਤਰਾਂ ਵਾਲਾ ਮਨੁੱਖ ਸੁਖੀ ਹੋਵੇ, ਹਰ ਪਤਨੀ ਵਾਲਾ ਜਾਂ ਹਰ ਪਤਨੀ ਪਤੀ ਵਾਲੀ ਸੁਖੀ ਹੋਣੀ ਚਾਹੀਦੀ ਹੈ। ਜਗਤ ਦੇ ਵਿੱਚ ਸੁੱਖ ਨਹੀਂ ਦਿਖਾਈ ਦਿੰਦਾ। ਜਿੰਨੇ ਚਿਰ ਤੱਕ ਸੁੱਖ, ਜਿੰਨੇ ਚਿਰ ਤੱਕ ਮਿਲਿਆ ਨਹੀਂ ਜਿਹਦੀ ਮੰਗ ਕੀਤੀ ਜਾ ਰਹੀ ਹੈ, ਮਨੁੱਖ ਨੇ ਸੁੱਖ ਨਿਰੂਪਣ ਕੀਤਾ ਹੋਇਆ ਹੈ, ਮਿਲਦੇ ਹੀ ਸੁੱਖ ਨਹੀਂ, ਲੋੜਾਂ ਦੀ ਪੂਰਤੀ ਹੁੰਦੀ। ਫਿਰ ਸੁੱਖ ਕਿੱਥੋਂ ਮਿਲੇਗਾ? ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਸ਼ਲੋਕ ਦੇ ਵਿੱਚ ਦੱਸਦੇ ਨੇ, ਬਚਨ ਸਾਧ ਸੁਖ ਬੰਤਾ ਲਹੰਤਾ ਬੜ ਕਰਮਨ। ਗੁਰੂ ਦਾ ਵਚਨ, ਪਰਮ ਪੁਰਖ ਦਾ ਬਚਨ ਸੁਖ ਦਾ ਮਾਰਗ ਹੈ, ਇਹੀ ਸੁਖ ਦਾ ਰਸਤਾ। ਇਹ ਬਚਨ ਹੀ ਸੁਖ ਨਾਲ ਜੋੜਦਾ, ਇਹ ਬੋਲ ਹੀ ਸੁਖ ਦੀ ਪ੍ਰਾਪਤੀ ਕਰਾ ਦਿੰਦੇ ਨੇ। ਪਰ ਲਹੰਤਾ ਬੜ ਕਰਮਣ, ਜੈਸੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਦਾਨੰਗ ਪਰਾ ਪੂਰਬੇਣ ਭੁਜੰਤੇ ਮਹੀਪਤੇ। ਪੂਰਬਲਾ ਕੀਤਾ ਹੋਇਆ ਦਾਨ, ਪੂਰਬ ਤੋਂ ਮੁਰਾਦ ਹੈ ਹੁਣ ਤੋਂ ਪਹਿਲੇ, ਕੱਲ ਵੀ ਪੂਰਬ ਹੈ, ਇੱਕ ਸਾਲ ਪਹਿਲੇ ਵੀ ਪੂਰਬ ਹੈ, ਦਸ ਸਾਲ ਪਹਿਲੇ ਵੀ ਪੂਰਬ ਹੈ, ਇੱਕ ਜਨਮ ਪਹਿਲੇ ਵੀ ਪੂਰਬ ਹੈ। ਬੀਜੇ ਹੋਏ ਬੀਜ ਫਲ ਤੱਕ ਅਪਣਨ ਲਈ ਸਮਾਂ ਤੇ ਪੰਥ ਚਾਹੁੰਦੇ ਨਾ। ਦਾਨੰਗ ਪਰਾ ਪੁਰਬੇਣ ਭੁਜੰਤੇ ਮਹੀਪਤੇ। ਇੱਕ ਥੋੜੀ ਮਿਹਨਤ ਕਰਦਾ ਹੈ, ਬਹੁਤ ਧਨ ਮਿਲ ਜਾਂਦਾ ਹੈ।
ਇੱਕ ਖੂਨ ਪਸੀਨਾ ਇੱਕ ਕਰ ਦਿੰਦਾ ਹੈ, ਤਾਂ ਵੀ ਇਤਨਾ ਨਹੀਂ ਪ੍ਰਾਪਤ ਹੁੰਦਾ। ਕਈ ਕੋਟ ਘਾਲੇ ਥਕ ਪਾਏ, ਕਈ ਕੋਟ ਬੈਠਤ ਹੀ ਖਾਏ। ਇੱਕ ਨੇ ਥੋੜੀ ਮਿਹਨਤ ਕੀਤੀ, ਭਾਗ ਬਹੁਤਾ ਲੱਗ ਗਿਆ। ਇੱਕ ਨੇ ਬਥੇਰੀ ਟੱਕਰਾਂ ਮਾਰੀਆਂ ਤੇ ਕੁਛ ਵੀ ਨਹੀਂ ਇਤਨਾ। ਪਤਾ ਹੈ ਕਿਉਂ? ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਦਾਨੰਗ ਪਰਾ ਪੁਰਬੇਣ, ਇਹ ਪੁਰਬਲਾ ਕੀਤਾ ਹੋਇਆ ਦਾਨ ਸੀ। ਧਨ ਦਾਨ ਕੀਤਾ ਸੀ, ਧਨ ਮਿਲ ਗਿਆ। ਔਰ ਜੇ ਪ੍ਰਭੂ ਦਾ ਨਾਮ ਜਪਿਆ ਤੇ ਫਿਰ ਸਭ ਕੁਝ ਮਿਲ ਜਾਂਦਾ। ਦਾਨੀ ਨੂੰ ਕੇਵਲ ਧਨ ਹੀ ਮਿਲੇਗਾ। ਬਹੁਤਾ ਧਨਾਢ ਹੋ ਗਿਆ, ਸੋ ਥੋੜੀ ਮਿਹਨਤ ਕਰਦਾ, ਬਹੁਤਾ ਕੁਝ ਮਿਲ ਜਾਂਦਾ, ਲੇਕਿਨ ਸੁੱਖ ਤੇ ਨਹੀਂ ਮਿਲੇਗਾ। ਲੋੜਾਂ ਦੀ ਪੂਰਤੀ ਹੋ ਜਾਏਗੀ, ਜਰਾ ਢੰਗ ਨਾਲ ਹੋ ਜਾਏਗੀ। ਅਗਰ ਵਾਕਈ ਧਨ ਤੋਂ ਹੀ ਸੁੱਖ ਮਿਲਦਾ ਹੈ, ਫਿਰ ਧਰਮ ਮੰਦਰਾਂ ਦੀ ਲੋੜ ਨਹੀਂ ਸੀ, ਇਬਾਦਤ ਦੀ ਲੋੜ ਨਹੀਂ ਸੀ, ਹਰ ਧਨਵਾਨ ਸੁਖੀ ਚਾਹੀਦਾ ਸੀ। ਪਰ ਧਨ ਵੀ ਮਿਲਦਾ ਹੈ ਦਾਨ ਕਰਨ ਨਾਲ, ਮਹਾ ਆਨੰਦ ਤੇ ਰਸ ਮਿਲਦਾ ਹੈ ਨਾਮ ਜਪਣ ਨਾਲ। ਬਚਨ ਸਾਧ ਸੁਖ ਪੰਥਾ ਲਹੰਤਾ ਬੜ ਕਰਮਣੈ, ਕੋਈ ਉੱਚੀ ਪ੍ਰਾਲਬਧ ਹੋਵੇ, ਕੋਈ ਪੁਰਬਲਾ ਬੀਜਿਆ ਹੋਇਆ ਬੀਜ ਹੋਵੇ, ਇਹਨਾਂ ਬਚਨਾਂ ਦੀ ਸ਼ਰਧਾ ਪੈਦਾ ਹੁੰਦੀ ਹੈ, ਬਚਨ ਸੁਣਨ ਨੂੰ ਮਿਲਦੇ। ਜ਼ਰੂਰ ਕੋਈ ਤੁਹਾਡੇ ਪੂਰਬਲੇ ਬੀਜੇ ਬੀਜ ਨੇ, ਤੁਸੀਂ ਸਤਸੰਗ ਦਾ ਪਿਆਸ ਰੱਖਦੇ ਹੋ, ਤੜਪ ਰੱਖਦੇ ਹੋ, ਇਹ ਪੂਰਬਲੇ ਬੀਜਾਂ ਤੋਂ ਬਿਨਾਂ ਨਹੀਂ ਆਉਂਦੀ। ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੇ ਕਰਮਾ, ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੂਰਬ ਲਿਖੇ ਕਾ ਲੈਣਾ। ਕੱਲ ਦਾ ਕੁਝ ਬੀਜਿਆ ਹੋਇਆ, ਕੋਈ ਥੋੜਾ ਬਹੁਤ ਕੀਤਾ ਹੈ, ਸਤਸੰਗ ਨਸੀਬ ਹੋਵੇਗਾ। ਬਚਨ ਸਾਧ ਸੁਖ ਪੰਥਾ ਲਹੰਤਾ ਵਡ ਕਰਮਣੈ, ਰਹੰਤਾ ਜਨਮ ਮਰਣੈ, ਨਾਨਕ ਹਰ ਬਾਣੇ ਪਰਹਾਰਣ। ਉਹ ਜਨਮ ਮਰਨ ਤੋਂ ਰਹਿਤ ਹੋ ਜਾਏਗਾ। ਹਰੀ ਦੇ ਬਾਣ ਨਾਲ ਪ੍ਰਭੂ ਦੇ ਨਾਮ ਜਪਦਿਆਂ ਜਪਦਿਆਂ ਜਨਮ ਮਰਨ ਦੇ ਦੁੱਖ ਨੂੰ ਮਿਟਾ ਦੇਗਾ, ਨਾਸ ਕਰ ਦੇਗਾ।